ਪਾਣੀ ਟੁੱਟਣ ਲੱਗਾ ਏ।
ਕੰਨੇ ਤੇ ਖੜਾ ਮੈਂ।
ਸਸਰਾਲੀ ਪਿੰਡ ਦੇ ਵਿੱਚ ਮਾਹੌਲ ਹੈ ਤਣਾਅਪੂਰਨ ਬਣਿਆ ਹੋਇਆ ਹੈ। ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜੀਆਂ ਅਫਵਾਹਾਂ ਵੀ ਸੋਸ਼ਲ ਮੀਡੀਆ ਤੇ ਆ ਰਹੀਆਂ। ਸੋ ਬਿਲਕੁਲ ਜਿਹੜੀ ਗਰਾਊਂਡ ਜ਼ੀਰੋ ਤੋਂ ਰਿਐਲਿਟੀ ਕੀ ਹੈ, ਤੁਹਾਨੂੰ ਜਿਹੜੀ ਤਸਵੀਰਾਂ ਨੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਮਿਲਟਰੀ ਵੀ ਇਸ ਜਗ੍ਹਾ ਦੇ ਉੱਪਰ ਆ ਉਹ ਪਹੁੰਚ ਚੁੱਕੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਦੇ ਪਰਲੇ ਪਾਸੇ ਜਿਹੜਾ ਸਤਲੁਜ ਦਰਿਆ ਹੈ।
ਆਹ ਇੱਥੋਂ ਟੁੱਟਣ ਲੱਗਾ, ਆ ਇੱਥੋਂ ਚੱਲਾ ਬਸ।
ਸੋ ਗੱਲਬਾਤ ਉਹ ਕਰ ਲੈਣੇ ਕਿਉਂਕਿ ਡਰ ਦਾ ਵੀ ਮਾਹੌਲ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ, ਹਾਲਾਤ ਕਿਹੋ ਜਿਹੇ ਹੈ?
ਓਏ
ਹਾਲਾਤ ਬਹੁਤ ਮਾੜੇ ਆ।
ਹੂੰ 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 ਅੱਛਾ ਜੀ।
ਪ੍ਰਸ਼ਾਸਨ ਪਹੁੰਚਿਆ ਕੱਲ ਤੇ ਬੇੜਾ ਗਰਕ ਆ। ਭਗਵੰਤ ਮਾਨ ਨੂੰ ਦੌਰਾ ਪੈ ਗਿਆ, ਮੁੰਡੀਆਂ ਵਾਲਾ ਕੋਈ ਬਾਂਹ ਨਹੀਂ ਫੜਾ ਰਿਹਾ, ਆਈ ਜਾਂਦਾ ਕੱਪੜੇ ਲਵੇੜੀ ਜਾਂਦਾ, ਬੋਰੇ ਦਿਖਾ ਕੇ ਜਾਏ, ਇੱਦਾਂ ਨਿਕਲ ਜਾਂਦਾ।
ਅੱਛਾ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਮਦਦ ਵਾਸਤੇ?
ਪ੍ਰਸ਼ਾਸਨ ਤਾਂ ਆਇਆ ਹੈ, ਹੁਣ ਪ੍ਰਸ਼ਾਸਨ ਨੂੰ ਕੀ ਕਰਨਾ ਜਦੇ ਕੰਮੇ ਹੋ ਗਿਆ।
ਹੂੰ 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 ਅੱਛਾ, ਪਿੰਡ ਦੇ ਲੋਕਾਂ ਨੇ ਕੰਮ ਕੀਤਾ।
ਬੰਨ ਤਾਂ ਸਾਰਾ ਪਿੰਡ ਦੇ ਲੋਕਾਂ ਨਾਲ ਕੀਤਾ, ਲਾਗੇ ਲਾਗੇ ਜਿਹਨੂੰ ਟੈਨਸ਼ਨ ਸੀ, ਜਿਹਦਾ ਘਰ ਉੱਜੜ ਰਿਹਾ ਸੀ ਉਹੀ ਪਹੁੰਚਿਆ, ਹੋਰ ਕੋਈ ਨਹੀਂ ਪਹੁੰਚਿਆ ਇੱਥੇ।
ਬਿਲਕੁਲ। ਹੂੰ
ਪ੍ਰਸ਼ਾਸਨ ਬਸ ਦੇਖ ਰਿਹਾ, ਤਾੜੀਆਂ ਮਾਰ ਕੇ ਚੱਲ ਜਾਂਦਾ।
ਉਹ ਛੋਟੇ ਵੀਰ
ਹੁਣ ਹੁਣ ਹਾਲਾਤ ਕਿਹੋ ਜਿਹੇ? ਜੇ ਗੱਲ ਕਰੀਏ, ਕਿਹਾ ਜਾ ਰਿਹਾ ਪਾਣੀ ਉਫਾਨ ਤੇ।
ਬਾਈ,
ਹੁਣ ਹਾਲਾਤ ਖਰਾਬ ਆ, ਟੁੱਟ ਜੇ ਘੰਟੇ ਨੂੰ ਟੁੱਟ ਜੇ, ਦੋ ਘੰਟੇ ਨੂੰ ਟੁੱਟ ਜੇ, ਕਿਉਂਕਿ ਇੱਥੋਂ ਕੰਮ ਹੋਣ ਲੱਗਾ ਵਾ।
ਅੱਛਾ, ਲਗਾਤਾਰ ਖੁਰਦੀ ਨਜ਼ਰ ਆ ਰਹੀ ਮਿੱਟੀ।
ਖੁਰਦੇ ਆ ਰਿਹਾ, ਦਰਖਤ ਡਿੱਗੀ ਜਾਂਦੇ ਆ। ਆਹ ਜਗ੍ਹਾ ਤਾਂ ਬਿਲਕੁਲ ਖਤਮ ਹੋ ਗਈ ਹੈ। ਇੱਥੋਂ ਤੁਸੀਂ ਦੇਖੋਗੇ ਕਿ ਇੱਥੋਂ ਬਸ ਟੁੱਟਣ ਵਾਲਾ ਹੀ ਆ।
ਅੱਛਾ, ਪੰਜਾਬ ਦੇ ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ, ਕਿਸੇ ਚੀਜ਼ ਦੀ ਲੋੜ ਹੈ, ਕੀ ਕਹਿਣਾ ਚਾਹੋਗੇ?
ਓ ਯਾਰ
ਵੀਰੇ ਚੀਜ਼ ਦੀ ਤਾਂ ਹੁਣ ਕਿਸੇ ਚੀਜ਼ ਦੀ ਲੋੜ ਨਹੀਂ, ਹੁਣ ਤਾਂ ਆਪਣੇ ਆਪਣੇ ਘਰਾਂ ਦੇ ਵਿੱਚ ਬੈਠੇ ਤਾਂ ਸੇਫ ਰਹਿਣ,
ਉਹ ਵੀਡੀਓ ਬਣਾਈ ਹੈ ਤੁਸੀਂ ਜਿਹੜੀ ਬੰਨ ਟੁੱਟਿਆ ਜਿਹੜਾ, ਕਿਹੜੀ?
ਹੂੰ
ਠੀਕ ਹੈ।
ਜਿਹੜੀ ਹੋਣ ਵਾਲੀ? ਹਾਂ ਹਾਂ।
ਹੁਣ ਵੈਸੇ ਇੱਥੇ ਦਾ ਕੋਈ ਹੱਲ ਹੋਣ ਵਾਲਾ ਹੈ ਨਹੀਂ, ਆਪਣੇ ਘਰਾਂ 'ਚ ਰਹਿਣ ਵਧੀਆ ਗੱਲ ਆ।
ਭਾਈ ਮੈਨੂੰ WhatsApp ਤੇ ਅਠਾਨਵੇਂ ਇੱਕ ਬਵੰਜਾ।
ਅੱਛਾ, ਜੇ ਯਾਰ ਟੁੱਟਦਾ ਤਾਂ ਕਿਤੇ ਕਿਤੇ ਨੁਕਸਾਨ ਹੋ ਸਕਦਾ,
ਆਲੇ ਦੁਆਲੇ ਰੋਡ, ਬੂਥਵਾਲ, ਮੰਗਲੀ, ਸਰਾਲੀ ਕਲੋਨੀ ਆ, ਸਾਰੇ ਪਿੰਡਾਂ ਨੂੰ ਮਾਰ ਪਊਗੀ।
ਵੈਸੇ ਆਪਾਂ ਤਾਂ ਇਹੀ ਲਿਖਿਆ ਭਾਈ, ਘਬਰਾਉਣ ਦੀ। ਹੈਲੋ।
ਸ਼ਹਿਰਾਂ ਵਿੱਚ ਵੀ ਪਾਣੀ ਜਾ ਸਕਦਾ।
ਸ਼ਹਿਰਾਂ 'ਚ ਵੀ ਜਾ ਸਕਦਾ, ਸ਼ਹਿਰ ਤਾਂ ਪਹਿਲੇ ਹੀ ਡੁੱਬਿਆ ਹੈ, ਰਾਹੋਂ ਰੋਡ ਦਾ ਬੇੜਾ ਗਰਕ ਆ।
ਲੁਧਿਆਣੇ ਵੀ ਜਾਊ ਗੱਲ।
ਬਿਲਕੁਲ।
ਆਹ ਮੁੰਡੀਆਂ ਵਾਲੇ ਨਾਲ ਰਹਿੰਦਾ ਹੁੰਦਾ ਉਹਨਾਂ ਕਰਾਤਾ ਰੋਡ ਤੇ ਰੇਹੜੀਆਂ ਹੀ ਫੜੀਆਂ ਹੀ ਫੜੀਆਂ, ਸਾਲਾ ਰਾਤ ਨੂੰ ਲੰਘਣਾ ਔਖਾ ਹੋ ਜਾਂਦਾ।
ਹੂੰ ਮਿਲਟਰੀ ਵੀ ਪਹੁੰਚੀ ਇਸ ਜਗ੍ਹਾ ਦੇ ਉੱਪਰ।
ਮਿਲਟਰੀ ਆਈ ਹੈ ਦਸ ਗੱਡੀਆਂ,
ਹੂੰ
ਚੱਲ।
ਮਿਲਟਰੀ ਦਸ ਗੱਡੀਆਂ ਆਈ।
ਮਿਲਟਰੀ ਕੰਮ ਕਰ ਰਹੀ ਲਗਾਤਾਰ।
ਮਿਲਟਰੀ ਕਰ ਰਹੀ ਹੈ, ਜਿੰਨਾ ਹੋ ਰਿਹਾ ਕਰ ਰਹੀ ਹੈ, ਹੁਣ ਉਹ ਕੀ ਕਰਨ, ਜਾਣ ਦੇ ਦੇਣ।
ਸੋ ਬਿਲਕੁਲ ਪ੍ਰਸ਼ਾ ਜਿਹੜੇ ਇਲਾਕੇ ਦੇ ਲੋਕਾਂ ਦੇ ਨਾਲ, ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਇਸ ਜਗ੍ਹਾ ਦੇ ਉੱਪਰ ਨਹੀਂ ਹੈ। ਕੋਈ ਵੀ ਆਂਦਾ ਤਾਂ ਫਾਰਮੈਲਿਟੀ ਕਰਕੇ ਉਹ ਇਸ ਜਗ੍ਹਾ ਦੇ ਉੱਪਰੋਂ ਤੁਰ ਜਾਂਦਾ। ਦੋਸਤ, ਦੂਸਰੇ ਪਾਸੇ ਮਿਲਟਰੀ ਵੀ ਆਪਣਾ ਕੰਮ ਕਰ ਰਹੀ ਹੈ, ਪਿੰਡ ਦੇ ਲੋਕ ਆਪਣਾ ਕੰਮ ਕਰ ਰਹੇ। ਸੋ ਪ੍ਰਸ਼ਾਸਨ ਕੱਲ੍ਹ ਆਇਆ ਸੀ, ਪਰ ਇਸ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਕਹਿਣਾ ਸਾਰਾ ਕੰਮ ਹੈ ਅਸੀਂ ਕਰਕੇ ਫ੍ਰੀ ਹੋ ਗਏ ਸੀ, ਪਰ ਜਿਹੜਾ ਹੁਣ ਬੰਦ ਟੁੱਟਦਾ ਹੋਇਆ ਨਜ਼ਰ ਆ ਰਿਹਾ, ਕਿਤੇ ਨਾ ਕਿਤੇ ਜਿਹੜੀ ਟੁੱਟਦਾ ਹੋਇਆ ਨਹੀਂ ਕਹਿ ਸਕਦੇ, ਜਿਹੜੀ ਪਾਣੀ ਜਿਹੜਾ ਬੰਦ ਬਣਿਆ ਹੈ ਉਹ ਜਿਹੜੀ ਮਿੱਟੀ ਹੈ ਉਹ ਖੁਰਦੀ ਹੋਈ ਨਜ਼ਰ ਆ ਰਹੀ। ਸੋ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀਗਾ ਅਗਰ ਘੰਟੇ ਦੋ ਘੰਟੇ ਤੱਕ ਜਿਹੜਾ ਹੋ ਸਕਦਾ ਕਿ ਜਿਹੜਾ ਪਾਣੀ ਹੈ ਉਹ ਇਸ ਨੂੰ ਜਿਹੜਾ ਬੰਦ ਹੈ ਉਹ ਤੋੜ ਦੇਵੇ। ਸੋ ਦੂਸਰੇ ਪਾਸੇ ਡੀਸੀ ਸਾਹਿਬ ਦੇ ਵੱਲੋਂ ਕਹਿਣਾ ਕਿ ਜਿਹੜੀ ਕੋਈ ਵੀ ਜਿਹੜੀ ਪੈਨਿਕ ਕ੍ਰੀਏਟ ਕਰਨ ਵਾਲੀ ਹੈ, ਡਰ ਦਾ ਮਾਹੌਲ ਪੈਦਾ ਕਰਨ ਵਾਲੀ ਕੋਈ ਵੀ ਜਿਹੜੀ ਸੋਸ਼ਲ ਮੀਡੀਆ ਤੇ ਕੋਈ ਨਾ ਜਿਹੜੀ ਅਫਵਾਹ ਹੈ ਉਹ ਫੈਲਾਈ ਜਾਵੇ। ਸੋ ਬਿਲਕੁਲ ਹੁਣ ਆਉਣ ਵਾਲਾ ਸਮਾਂ ਦੱਸੂਗਾ ਹਾਲਾਤ ਕਿਹੋ ਜਿਹੇ ਹੁੰਦੇ ਆ, ਕਿਉਂਕਿ ਪੂਰੇ ਪੰਜਾਬ ਦੇ ਸਤਲੁਜ ਦਰਿਆ ਦੇ ਉੱਪਰ ਜਿਹੜੇ ਨਿਗਾਹਾਂ ਨੇ ਟਿਕੀਆਂ ਹੋਈਆਂ। ਸਸਰਾਲੀ ਪਿੰਡ ਦੇ ਹਾਲਾਤ ਨਾਜ਼ੁਕ ਨੇ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।
ਹਾਂ।